ਉਹ ਸਾਰਾ 12-13 ਸਾਲ ਦਾ ਜਵਾਕ ਆ।
12-12 ਸਾਲ ਦੇ ਲਈ?
12-12 ਸਾਲ ਦਾ ਜਵਾਕ ਆ ਜਿਹੜਾ ਕਿ ਨਸ਼ੇ ਦੇ ਵਿੱਚ ਡੁੱਬ ਗਏ ਆ।
ਟੀਕੇ ਲਾਉਂਦੇ?
ਟੀਕੇ ਲਾਉਂਦੇ ਆ।
ਫਿਰੋਜ਼ਪੁਰ ਦੇ ਕਾਫੀ ਐਸਐਸਪੀ ਬਦਲ ਗਏ, ਸਾਰੇ ਐਸਐਸਪੀਆਂ ਨੂੰ ਦੱਸਿਆ ਕਿ ਚਿੱਟਾ ਕਿੱਥੇ ਵਿਕਦਾ ਆ। WhatsApp ਦੀਆਂ ਚੈਟੀਆਂ ਨੇ ਫਿਰੋਜ਼ਪੁਰ ਦੇ ਐਸਐਸਪੀਆਂ ਦੀਆਂ।
ਐਸਐਸਪੀ ਸਾਹਿਬ ਨੇ ਸਾਥੋਂ ਡਿਟੇਲ ਲਈ, ਅਸੀਂ ਸਾਰੀ ਡਿਟੇਲ ਉਹਨਾਂ ਨੂੰ ਦਿੱਤੀ, ਪਰ ਉਹਦੇ ਵਿੱਚ ਸਾਨੂੰ ਮਿਲਣ ਨੂੰ ਕੀ ਮਿਲਿਆ ਕਿ ਇੱਕ ਸਾਨੂੰ ਝੂਠੇ ਲਾਰੇ ਤੇ ਸਾਡੇ ਨਾਲ ਬੇਵਿਸ਼ਵਾਸੀ ਹੋਇਆ, ਸਾਨੂੰ ਉੱਥੋਂ ਕੱਖ ਨਹੀਂ ਮਿਲਿਆ। ਬਾਈ ਜੀ, ਮੈਂ ਦੱਸਦਾ, ਜਦੋਂ ਐਸਐਸਪੀ ਲਾਂਬਾ ਸੀਗੇ ਉਹਨਾਂ ਨੂੰ ਡਿਟੇਲ ਦਿੱਤੀ, ਉਸ ਤੋਂ ਬਾਅਦ ਐਸਐਸਪੀ ਬਦਲੇ, ਉਹਨਾਂ ਕੋਲੇ ਗਏ, ਸਾਨੂੰ ਉਹਨਾਂ ਨੇ ਇੱਕੋ ਪੁੱਛਿਆ ਕਿ ਤੁਸੀਂ ਸਾਨੂੰ ਇਹਨਾਂ ਦੇ ਨਾਂ ਦੱਸ ਦਿਓ, ਅਸੀਂ ਡਿਟੇਲਾਂ ਬਣਾ ਕੇ ਦੇ ਆਏ, ਕੁਛ ਨਹੀਂ ਹੋਇਆ, ਐਸਐਸਪੀ ਉਹ ਵੀ ਬਦਲ ਗਏ। ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੀਆਂ ਫੋਟੋਆਂ ਇਕੱਠੀਆਂ ਕੀਤੀਆਂ, ਜਾ ਕੇ ਐਸਐਸਪੀ ਸਾਹਿਬ ਨੂੰ ਦਿੱਤੀਆਂ। ਅਸੀਂ ਦਫ਼ਤਰੋਂ ਬਾਅਦ ਨਿਕਲਦੇ ਹਾਂ ਪਰ ਉਹਨਾਂ ਦੀ ਧਮਕੀ ਪਹਿਲਾਂ ਆ ਜਾਂਦੀ ਹੈ, ਕੋਈ ਨਹੀਂ ਤੁਸੀਂ ਪਹੁੰਚ, ਅਸੀਂ ਵੇਖਾਂਗੇ।
ਮੌਜੂਦਾ ਫਿਰੋਜ਼ਪੁਰ ਦੇ ਐਸਐਸਪੀ ਨੂੰ ਵੀ ਮਕੌਲਾਂ ਕੀਤੀ ਨੇ, ਨਸ਼ਾ ਸ਼ਰੇਆਮ ਉਸੇ ਤਰੀਕੇ ਨਾਲ ਅੱਜ ਵੀ ਵਿਕਦਾ ਨਜ਼ਰ ਆ ਰਿਹਾ ਹੈ।
ਐਸਐਸਪੀ ਸਾਹਿਬ ਇਹ ਆ ਗਏ ਆ, ਉਸ ਦਿਨ ਤੋਂ ਹੀ ਇਹ ਕਹਿਣ ਦੇ ਵਿੱਚ ਮੈਂ ਗੁਰੇਜ਼ ਨਹੀਂ ਕਰੂੰਗਾ ਕਿ ਪਿੰਡਾਂ ਦੇ ਵਿੱਚ ਨਸ਼ਾ ਦੁੱਗਣੇ ਤੌਰ ਤੇ ਹੋ ਗਿਆ। ਕਮੇਟੀਆਂ ਬਣੀਆਂ, ਕਮੇਟੀਆਂ ਨੂੰ ਦਬਾਇਆ ਜਾਂਦਾਗਾ। ਨਸ਼ਾ ਦਾ ਦਿਨ ਰਾਤ, ਜਿਵੇਂ ਤੁਹਾਨੂੰ ਵੀਡੀਓ ਭੇਜੀਆਂ, ਆਫ ਕੈਮਰਾ ਦਿਖਾਤੀਆਂ, ਇਹਨਾਂ ਦੀਆਂ ਦੁਕਾਨਾਂ ਅੱਗੇ ਨਾਲੋਂ ਚੌਗਣੀਆਂ ਹੋ ਕੇ ਚੱਲ ਪਈਆਂ। ਇੱਕ ਬੰਦਾ ਝੋਨਾ ਲਾ ਕੇ ਜਾ ਰਿਹਾ ਆਪਦੇ ਘਰ ਨੂੰ, ਗਰੀਬ ਬੰਦਾ, ਤੇ ਜਿਹੜਾ ਲਟੇਰਿਆਂ ਨੇ ਉਹਦੇ ਬਾਂਹ ਤੇ ਕਾਪਾ ਮਾਰਿਆ, ਉਹਦੀ ਸੀਸੀਟੀਵੀ ਫੋਟੋਆਂ ਵੀ ਲਿਆਤੀਆਂ, ਬੰਦੇ ਪਛਾਣ ਤੇ, ਪਰ ਅਜੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਹੋਈਗੀ। ਇਹ ਪੰਜਾਬ ਜਾ ਕਿਹੜੇ ਪਾਸੇ ਨੂੰ ਰਿਹਾ? ਇਹੀ ਕਹਿਣਾ ਚਾਹੁੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਆਪਾਂ ਇੱਕੋ ਵਾਅਦਾ ਕਰਕੇ ਆਏ ਸੀ, ਜਿਹਦੇ ਕਰਕੇ ਅਸੀਂ ਤੁਹਾਡੇ ਨਾਲ ਤੁਰੇ ਸੀ, ਅਸੀਂ ਵੋਟਾਂ ਤੁਹਾਨੂੰ ਪਾਈਆਂ ਸੀ ਕਿ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਕੁਝ ਕਰੋਗੇ। ਤੁਸੀਂ ਪ੍ਰੈਸ ਕਾਨਫਰੰਸਾਂ ਬਹੁਤ ਵੱਡੀਆਂ ਕਰ ਰਹੇ ਹੋ, ਤੁਹਾਡੇ ਪੁਲਿਸ ਅਧਿਕਾਰੀ ਬਹੁਤ ਵੱਡੇ ਲੈਵਲ ਤੇ ਕਰ ਰਹੇ ਆ, ਪਰ ਥੱਲੇ ਵਾਲੇ ਹਾਲਾਤ ਆ ਬਣੇ ਪਏ ਆ। ਤੁਹਾਡੇ ਪੁਲਿਸ ਅਧਿਕਾਰੀ ਪਿੰਡਾਂ ਦੇ ਵਿੱਚ ਪਰਚੇ ਦੇ ਰਹੇ ਆ। ਹੁਣ ਤੁਸੀਂ ਫੇਰ ਕਾਨਫਰੰਸ ਕਰਤੀ ਕਿ ਪਿੰਡਾਂ ਦੇ ਲੋਕ ਸਮਰਥਨ ਦੇ, ਸਾਥ ਦੇਣ। ਕੀ ਸਾਥ ਦੇਣਗੇ? ਕੀ ਅਸੀਂ ਸਾਥ ਦੇਵਾਂਗੇ? ਦੋ ਪਰਚੇ ਕਰਾ ਲਏ।
ਉਹਨਾਂ ਦੇ ਉੱਪਰ ਪਰਚੇ ਹੋ ਗਏ ਚਿੱਟੇ ਦੇ, ਜਿਨ੍ਹਾਂ ਨੇ ਚਿੱਟਾ ਰੋਕਣ ਦੀ ਪਿੰਡ ਦੇ ਵਿੱਚ ਗੱਲ ਕੀਤੀ।
ਚਿੱਟੇ ਦੀਆਂ ਵੀਡੀਓ ਭੇਜੀਆਂ, ਜਿਹੜੀਆਂ ਕਿ ਇੱਕ ਇੱਕ ਸਬੂਤ ਦਿੱਤੇ ਆਗੇ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਜਿਹੜੀ ਤੁਹਾਨੂੰ ਚੈਟ ਆ, ਇਹ ਐਸਐਸਪੀ ਦੀਪਕ ਹਲੋਰੀ ਦਾ ਨੰਬਰ ਦਿਖਾ ਰਿਹਾ ਕਿ ਅਸੀਂ ਪਿੰਡ ਦੇ ਵਿੱਚ ਕਲੱਬ ਬਣਾ ਰਹੇ ਹਾਂ, ਕਿਰਪਾ ਕਰਕੇ ਤੁਸੀਂ ਵੀ ਪਹੁੰਚਣ ਦੀ ਕਿਰਪਾਲਤਾ ਕਰਿਓ। ਆਉਣਾ ਤਾਂ ਕੀ ਸੀ ਸਾਡਾ, ਆ ਕੇ ਸਾਥ ਕੀ ਦੇਣਾ ਸੀ, ਕੱਖ ਨਹੀਂ ਹੋਇਆ। ਜਸਵਿੰਦਰ ਬਰਾੜ ਐਸਐਚਓ, ਜਿਹਨੇ ਸਾਨੂੰ ਸੱਦ ਕੇ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਪਿੰਡ ਦੇ ਵਿੱਚ ਨਸ਼ਾ ਰੋਕਣਾ, ਮੈਂ ਤੁਹਾਡਾ ਸਾਥ ਦੇਵਾਂਗਾ, ਉਹੀ ਸਾਡੇ ਪਿੰਡ ਜਾ ਕੇ ਕਹਿ ਰਿਹਾ ਕਿ ਤੁਸੀਂ ਪਹਿਰਾ ਬੰਦ ਕਰੋ। ਇਹ ਤਾਂ ਪ੍ਰਸ਼ਾਸਨ ਦੇ ਹਾਲਾਤ ਇੱਥੋਂ ਦੇ। ਨਸ਼ਾ ਕੱਲਾ ਮੇਰਾ ਪਿੰਡ ਨਹੀਂ, ਗੁਰੂ ਸਾਹਿਬ ਦੇ ਵਿੱਚ ਸ਼ਰੇਆਮ ਵਿਕ ਰਿਹਾ। ਜਦੋਂ ਕਮੇਟੀਆਂ ਬਣਦੀਆਂ, ਨਸ਼ੇ ਦੇ ਵੇਚਣ ਦੇ ਢੰਗ ਬਦਲੇ ਜਾਂਦੇ, ਜਿਹੜੇ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੇ ਜਾਂਦੇ ਆ, ਪਰ ਕੱਖ ਨਹੀਂ ਹੋ ਰਿਹਾ।
ਪਿੰਡ 'ਚ ਕਿੰਨੇ ਕੁ ਬੰਦੇ ਤੁਹਾਡੇ ਅੱਜ ਵੀ ਚਿੱਟਾ ਵੇਚਦੇ ਆ ਸ਼ਰੇਆਮ?
ਸਾਡੇ ਪਿੰਡ ਦੇ ਵਿੱਚ ਚਿੱਟਾ ਵੇਚਣ ਵਾਲਾ ਇੱਕ ਹੀ ਪਰਿਵਾਰ, ਗਾਂਹ ਦੇ ਕਰਿੰਦੇ ਰੱਖੇ ਹੋਏ ਆ।
ਠੀਕ ਆ, ਪੂਰਾ ਵੱਡੇ ਲੈਵਲ ਤੇ ਕੰਮ ਆ, ਘੱਟ ਤੋਂ ਘੱਟ 20 ਪਿੰਡਾਂ ਦੇ ਵਿੱਚ ਇੱਕ ਬੰਦਾ ਮਾਰ ਕਰ ਰਿਹਾ।
ਉਹ ਲੱਗਦਾ ਤੁਹਾਨੂੰ ਕਿ ਉਹ ਬੰਦੇ ਦੇ ਤਾਰਾਂ ਜਿਹੜੀਆਂ ਜੁੜੀਆਂ ਹੋਈਆਂ ਇੱਧਰ ਉੱਧਰ?
ਬਿਲਕੁਲ, ਇਸ ਤੋਂ ਤਾਂ ਇਹੀ ਸਾਬਤ ਹੁੰਦਾ ਨਾ ਵੀ ਚਾਰ ਐਸਐਸਪੀ ਬਦਲ ਜਾਣ। ਇੱਕ ਡੀਐਸਪੀ ਫਤਿਹ ਬਰਾੜ ਸੀ, ਉਹਨੇ ਕਿਹਾ ਮੈਨੂੰ ਦੱਸੋ, ਮੈਂ ਉਸ ਦਿਨ ਵੀ ਦੱਸਿਆ, ਉਸ ਤੋਂ ਬਾਅਦ ਵੀ ਉਹਨਾਂ ਕੋਲੇ ਗਿਆ, ਉਹ ਮੈਂ ਕਾਰਵਾਈ ਕਰਕੇ ਦਿਖਾਊਂ, ਪਰ ਤਾਂ ਕਾਰਵਾਈ ਉਹ ਵੀ ਨਹੀਂ ਹੋਈ, ਉਹ ਵੀ ਇੱਥੋਂ ਬਦਲ ਕੇ ਚਲੇ ਗਏ। ਜੇ ਕੱਲਾ ਗੁਰੂ ਸਾਨੀ ਸਾਦਕ ਥਾਣੇ ਦੇ ਵਿੱਚ ਅਸੀਂ 80 ਗ੍ਰਾਮ ਚਿੱਟਾ ਫੜਾ ਕੇ ਆਂਦਾ, ਜਿਹਦੇ ਵਿੱਚ ਪ੍ਰੂਫ ਆ ਗਏ, ਠੀਕ ਹੈ, ਐਸਐਚਓ ਨੇ ਥਾਣੇ ਦੇ ਵਿੱਚ ਬਹਿ ਕੇ ਵੇਚਤਾ। ਕਿਸ ਦੇ ਘਰਾਂ 'ਚ ਰੋਕਣਾ ਤਾਂ ਬਹੁਤ ਮੁਸ਼ਕਲ ਆ, ਜੇ ਥਾਣੇ ਦੇ ਵਿੱਚ ਵਿਕੂਗਾ। ਉੱਥੇ ਡੀਐਸਪੀ ਪਲਵਿੰਦਰ ਸੰਧੂ ਰਾਤ ਨੂੰ 11 ਵਜੇ ਪਹੁੰਚਦੇ ਆ, ਸਾਨੂੰ ਲੋਲੀਪੌਪ ਦੇ ਕੇ ਗਏ ਕਿ ਜਿਹੜਾ ਬੰਦਾ ਛੱਡਿਆ 80 ਗ੍ਰਾਮ ਚਿੱਟੇ ਵਾਲਾ ਛੱਡਿਆ, 751 'ਚ ਬਾਹਰ ਕਰਕੇ ਛੱਡਿਆ। ਅਸੀਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦੇ ਆ ਵੀ 751 ਦੀ ਜ਼ਮਾਨਤ ਕਿਹਨੇ ਦਿੱਤੀ? ਜੇ ਜ਼ਮਾਨਤ ਨਹੀਂ ਤਾਂ ਉਹਦੇ ਪੈਸੇ ਭਰੇ ਜਾਂਦੇ, ਕਿਹਨੇ ਭਰੇ? ਅੱਜ ਲਗਭਗ 6-7 ਮਹੀਨੇ ਟੱਪ ਗਏ, ਉਸੇ ਲੋਲੀਪੌਪ 'ਚ ਆ ਗਏ। ਜਿਹੜਾ ਬੰਦਾ ਫੜਾਇਆ ਸੀ, ਛੱਡਿਆ ਸੀ, ਉਹਨੂੰ ਪੜਤਾਲਣਾ ਕੀ ਸੀ, ਉਹੀ ਪਿੰਡ ਜਾ ਕੇ ਫੇਰ ਵੇਚੀ ਜਾਂਦਾ। ਸਭ ਤੋਂ ਪਹਿਲਾਂ ਪਿਛਲੇ ਸਾਲ ਦੇ ਵਿੱਚ ਹੀ ਢਿਲਮਾ ਪਿੰਡ ਦੇ ਵਿੱਚ ਮੁੰਡੇ ਤੇ ਗੋਲੀ ਮਾਰਤੀ, ਉਹ ਵੀ ਨਸ਼ਾ ਰੋਕ ਰਹੇ ਸੀ। ਲੱਖੇ ਸਿਧਾਣੇ ਦੇ ਪਿੰਡ ਸਿਧਾਣੇ ਪਿੰਡ ਮੁੰਡੇ ਤੇ ਤਲਵਾਰ ਮਾਰ ਕੇ ਮਾਰਤਾ, ਉਹ ਵੀ ਨਸ਼ਾ ਰੋਕਦਾ ਸੀ।
ਚਿੱਟਾ ਬੰਦ ਕਰਨ ਦੀ ਗੱਲ ਕੀਤੀ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਲੇਕਿਨ ਅੱਜ ਹੱਥਾਂ ਦੇ ਵਿੱਚ ਪਰਚੇ ਨੇ। ਫਿਰੋਜ਼ਪੁਰ ਦੇ ਵਿੱਚ ਚਿੱਟੇ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ, ਕਿਤੋਂ ਨਾ ਕਿਤੋਂ ਵੀਡੀਓ ਚਿੱਟੇ ਵੇਚਣ ਵਾਲਿਆਂ ਦੀ, ਪੀਣ ਵਾਲਿਆਂ ਦੀ ਵਾਇਰਲ ਹੁੰਦੀ ਨਜ਼ਰ ਆ ਰਹੀ ਆ। ਬੀਤੇ ਦਿਨ ਹੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਕਿਹੜੇ ਪਿੰਡੋਂ ਮੈਂ ਚਿੱਟਾ ਲੈਣਾ ਔਰ ਕਿਵੇਂ ਲੈਣਾ। ਇਸ ਤਰ੍ਹਾਂ ਦੀਆਂ ਇੱਕ ਨਹੀਂ ਅਨੇਕਾਂ ਵੀਡੀਓ ਫਿਰੋਜ਼ਪੁਰ ਦੇ ਵਿੱਚ ਘੁੰਮਦੀਆਂ ਮਿਲ ਜਾਣਗੀਆਂ, ਪਰ ਪੁਲਿਸ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਨਾ ਕਾਮਯਾਬ ਹੁੰਦੀ ਦਿਖਾਈ ਦੇ ਰਹੀ ਆ। ਤਾਂ ਸਾਡੇ ਨਾਲ ਇੱਕ ਵੀਰ ਮੌਜੂਦ ਆ ਜਿਸ ਦੇ ਕੋਲੇ ਉਹ ਜਾਣਕਾਰੀ ਆ ਜੋ ਨਸ਼ਾ ਖਤਮ ਕਰਨ ਵਾਲੀ ਮੁਹਿੰਮ ਚਲਾਈ, ਯਾਨੀ ਕਿ ਇੱਕ ਕਮੇਟੀ ਬਣਾਈ, ਇੱਕ ਸੰਸਥਾ ਬਣਾਈ ਕਿ ਨਸ਼ੇ ਨੂੰ ਜੜ ਤੋਂ ਖਤਮ ਕਰਾਂਗੇ ਜਦੋਂ ਸਰਕਾਰ ਬਣਦੀ ਆ, ਲੇਕਿਨ ਉਲਟਾ ਉਹਨਾਂ ਦੇ ਉੱਪਰ ਹੀ ਪਰਚੇ, ਹਮਲੇ, ਧਮਕੀਆਂ ਪੁਲਿਸ ਵੱਲੋਂ, ਲੋਕਾਂ ਵੱਲੋਂ ਲਗਾਤਾਰ ਸ਼ੁਰੂ ਹੋ ਗਈਆਂ। ਪੂਰੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਉਸ ਬਾਈ ਦੇ ਨਾਲ। ਬਾਈ ਜੀ, ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਤੇ ਕਿਹੜਾ ਪਿੰਡ ਆ?
ਗੁਰਕੀਰਤਨ ਸਿੱਧੂ ਨਾਮਾ, ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਬਾਈ ਜੀ, ਤੁਸੀਂ ਜਿਵੇਂ ਆਫ ਕੈਮਰਾ ਦੱਸਿਆ ਕਿ ਪਿਛਲੇ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੇ ਤੁਸੀਂ ਇੱਕ ਇੱਕ ਵੀਡੀਓ, ਇੱਕ ਇੱਕ ਮੈਸੇਜ ਐਸਐਸਪੀਆਂ ਨੂੰ, ਐਸਐਚਓਆਂ ਨੂੰ, ਡੀਐਸਪੀਆਂ ਨੂੰ ਭੇਜ ਰਹੇ ਹੋ, ਕੋਈ ਕਾਰਵਾਈ ਨਹੀਂ ਹੋ ਰਹੀ। ਕੀ ਦਰਅਸਲ ਗੱਲ ਹੈ?
ਕੁਛ ਨਹੀਂ ਜੀ, ਜਿਸ ਦਿਨ ਤੋਂ ਸਰਕਾਰ ਬਣੀ ਸੀਗੀ, ਮੇਰੇ ਪਿੰਡ ਦੇ ਵਿੱਚ ਜਿਹੜਾ ਨਸ਼ੇ ਦਾ ਧੰਦਾ ਕੋਈ ਅੱਜ ਦਾ ਨੀਗਾ, 2013 ਤੋਂ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਸੀ ਉਸ ਟਾਈਮ ਤੋਂ ਚੱਲਦਾ ਸੀਗਾ। ਵੱਖ-ਵੱਖ ਸਮੇਂ ਕੋਈ ਉਪਰਾਲੇ ਹੁੰਦੇ ਰਹੇ। ਜਦੋਂ ਸਰਕਾਰ ਇਹ ਬਣਦੀ ਆ, ਇਹ ਸਰਕਾਰ ਦੇ ਵਿੱਚ ਪਿੰਡ 'ਚੋਂ ਤੁਰੇ ਸੀ, ਅਸੀਂ ਆਪਦਾ ਫਰਜ਼ ਸਮਝਦੇ ਹੋਏ ਅਸੀਂ ਐਮਐਲਏ ਸਾਹਿਬ ਕੋਲੇ ਗਏ। ਐਮਐਲਏ ਸਾਹਿਬ ਨੇ ਸਾਨੂੰ ਐਸਐਸਪੀ ਸਾਹਿਬ ਨਾਲ ਮਿਲਾਇਆ। ਉਸ ਟਾਈਮ ਤੇ ਇੱਥੇ ਐਸਐਸਪੀ ਆਪਣੇ ਭੁਪਿੰਦਰ ਸਿੰਘ ਲਾਂਬਾ ਸੀਗੇ, ਜਿਨ੍ਹਾਂ ਕੋਲੇ ਅਸੀਂ ਗਏ, ਜਿਨ੍ਹਾਂ ਨੂੰ ਜਾ ਕੇ ਦੱਸਿਆ ਕਿ ਸਾਡਾ ਪਿੰਡ ਆ ਜਿਹੜਾ ਇੱਕ ਸਭ ਤੋਂ ਛੋਟਾ ਪਿੰਡ ਹੋਣ ਕਰਕੇ ਤੇ ਵੱਧ ਵੱਧ ਤੋਂ ਵੱਧ 20 ਤੋਂ 25 ਪਿੰਡਾਂ ਦੇ ਨਸ਼ਿਆਂ ਨੂੰ ਜਿਹੜਾ ਬਰਬਾਦ ਕਰ ਰਿਹਾ।
ਐਸਐਸਪੀ ਸਾਹਿਬ ਨੇ ਸਾਥੋਂ ਡਿਟੇਲ ਲਈ, ਅਸੀਂ ਸਾਰੀ ਡਿਟੇਲ ਉਹਨਾਂ ਨੂੰ ਦਿੱਤੀ, ਪਰ ਉਹਦੇ ਵਿੱਚ ਸਾਨੂੰ ਮਿਲਣ ਨੂੰ ਕੀ ਮਿਲਿਆ ਕਿ ਇੱਕ ਸਾਨੂੰ ਝੂਠੇ ਲਾਰੇ ਤੇ ਸਾਡੇ ਨਾਲ ਬੇਵਿਸ਼ਵਾਸੀ ਹੋਇਆ, ਸਾਨੂੰ ਉੱਥੋਂ ਕੱਖ ਨਹੀਂ ਮਿਲਿਆ।
ਤੁਸੀਂ ਕਿੰਨੇ ਕੁ ਮੈਸੇਜ ਐਸਐਸਪੀਆਂ ਨੂੰ ਕੀਤੇ ਆ? ਤੁਹਾਡੇ ਕੋਲ ਡਿਟੇਲ ਸੀ, ਉਹ ਜ਼ਰੂਰ ਇੱਕ ਵਾਰ ਦਿਖਾਓ। ਕਿੰਨੇ ਕੁ ਮੈਸੇਜ ਕਰ ਛੱਡੇ ਤੁਸੀਂ ਵੀ ਜਿਹਦੇ ਨਾਲ ਵੀਡੀਓ ਭੇਜੀਆਂ, ਮੈਸੇਜ ਕੀਤੇ ਵੀ ਇੱਥੇ ਚਿੱਟਾ ਵਿਕਦਾ, ਆਹ ਵੇਚਦਾ, ਨਾਂ ਤੱਕ ਤੁਸੀਂ ਭੇਜੇ ਜਿਹੜੇ ਤੁਸੀਂ ਆਫ ਕੈਮਰਾ ਦੱਸੇ, ਉਹ ਵੀ ਜ਼ਰੂਰ ਸਾਂਝਾ ਕਰੋ।
ਬਾਈ ਜੀ, ਮੈਂ ਦੱਸਦਾ, ਜਦੋਂ ਐਸਐਸਪੀ ਲਾਂਬਾ ਸੀਗੇ, ਉਹਨਾਂ ਨੂੰ ਡਿਟੇਲ ਦਿੱਤੀ, ਉਸ ਤੋਂ ਬਾਅਦ ਐਸਐਸਪੀ ਬਦਲੇ, ਉਹਨਾਂ ਕੋਲੇ ਗਏ, ਸਾਨੂੰ ਉਹਨਾਂ ਨੇ ਇੱਕੋ ਪੁੱਛਿਆ ਕਿ ਤੁਸੀਂ ਸਾਨੂੰ ਇਹਨਾਂ ਦੇ ਨਾਂ ਦੱਸ ਦਿਓ, ਅਸੀਂ ਡਿਟੇਲਾਂ ਬਣਾ ਕੇ ਦੇ ਆਏ, ਕੁਛ ਨਹੀਂ ਹੋਇਆ, ਐਸਐਸਪੀ ਉਹ ਵੀ ਬਦਲ ਗਏ। ਉਸ ਤੋਂ ਬਾਅਦ ਐਸਐਸਪੀ ਇੱਕ ਹੋਰ ਆ ਗਏ, ਉਹਨੇ ਸਾਨੂੰ ਲਿਆ ਕੇ ਫੋਟੋਆਂ ਦੇ ਦਿਓ। ਅਸੀਂ ਲਗਭਗ ਗੁਰੂ ਸਾਹਿਬ ਦੇ 20 ਤੋਂ 25 ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਦੀਆਂ ਫੋਟੋਆਂ ਇਕੱਠੀਆਂ ਕੀਤੀਆਂ, ਜਾ ਕੇ ਐਸਐਸਪੀ ਸਾਹਿਬ ਨੂੰ ਦਿੱਤੀਆਂ। ਅਸੀਂ ਦਫ਼ਤਰੋਂ ਬਾਅਦ ਨਿਕਲਦੇ ਹਾਂ, ਪਰ ਉਹਨਾਂ ਦੀ ਧਮਕੀ ਪਹਿਲਾਂ ਆ ਜਾਂਦੀ ਹੈ, ਕੋਈ ਨਹੀਂ, ਤੁਸੀਂ ਪਹੁੰਚ, ਅਸੀਂ ਵੇਖਾਂਗੇ। ਉਹ ਵੀ ਵੇਲਾ ਟੱਪ ਗਿਆ। ਹੁਣ ਮੌਜੂਦਾ ਐਸਐਸਪੀ ਬੀਬਾ ਜੀ ਸੋਮੀਆ ਮਿਸ਼ਰਾ ਜੀ ਆ ਗਏ, ਜਿਨ੍ਹਾਂ ਦੇ ਧਿਆਨ ਦੇ ਵਿੱਚ ਵੀ ਬੜਾ ਹੀ ਸੰਜੀਦਗੀ ਨਾਲ ਲਿਆਂਦਾ ਗਿਆ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਤੁਹਾਡੇ ਆਉਣ ਤੋਂ ਪਹਿਲਾਂ ਸਾਡੇ ਤੇ ਪਰਚੇ ਹੋ ਗਏ ਆ, ਪਰ ਸਾਨੂੰ ਉਮੀਦ ਆ ਕਿ ਤੁਸੀਂ ਇਹਦੇ ਤੇ ਕੁਝ ਕਰੋਗੇ। ਪਰ ਜਿਸ ਦਿਨ ਤੋਂ ਐਸਐਸਪੀ ਸਾਹਿਬ ਇਹ ਆ ਗਏ ਆ, ਉਸ ਦਿਨ ਤੋਂ ਹੀ ਇਹ ਕਹਿਣ ਦੇ ਵਿੱਚ ਮੈਂ ਗੁਰੇਜ਼ ਨਹੀਂ ਕਰੂੰਗਾ ਕਿ ਪਿੰਡਾਂ ਦੇ ਵਿੱਚ ਨਸ਼ਾ ਦੁੱਗਣੇ ਤੌਰ ਤੇ ਹੋ ਗਿਆ। ਕਮੇਟੀਆਂ ਬਣੀਆਂ, ਕਮੇਟੀਆਂ ਨੂੰ ਦਬਾਇਆ ਜਾਂਦਾ ਗਾ। ਨਸ਼ਾ ਦਾ ਦਿਨ ਰਾਤ, ਜਿਵੇਂ ਤੁਹਾਨੂੰ ਵੀਡੀਓ ਭੇਜੀਆਂ, ਆਫ ਕੈਮਰਾ ਦਿਖਾਤੀਆਂ, ਇਹਨਾਂ ਦੀਆਂ ਦੁਕਾਨਾਂ ਅੱਗੇ ਨਾਲੋਂ ਚੌਗਣੀਆਂ ਹੋ ਕੇ ਚੱਲ ਪਈਆਂ। ਪ੍ਰਸ਼ਾਸਨ ਬਿਲਕੁਲ ਨਾਕਾਮ ਦੱਸਦਾ ਹੈਗਾ ਨਸ਼ੇ ਦੇ ਲੈ ਕੇ। ਬੜੇ ਉੱਚ ਅਧਿਕਾਰੀ ਬੈਠੇ ਉੱਤੇ ਕਾਨਫਰੰਸਾਂ ਕਰਕੇ ਕਹਿ ਦਿੰਦੇ ਆ ਕਿ ਅਸੀਂ ਨਸ਼ਾ ਖਤਮ ਕਰਨਾ ਹੈਗਾ, ਸਾਡੇ ਪਿੰਡ ਦੇ ਲੋਕੀ ਸਾਥ ਦੇਣ। ਮੈਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਜਾਣਾ ਚਾਹੁੰਦਾ। ਸਭ ਤੋਂ ਪਹਿਲਾਂ ਪਿਛਲੇ ਸਾਲ ਦੇ ਵਿੱਚ ਹੀ ਢਿਲਮਾ ਪਿੰਡ ਦੇ ਵਿੱਚ ਮੁੰਡੇ ਤੇ ਗੋਲੀ ਮਾਰਤੀ, ਉਹ ਵੀ ਨਸ਼ਾ ਰੋਕ ਰਹੇ ਸੀ। ਲੱਖੇ ਸਿਧਾਣੇ ਦੇ ਪਿੰਡ ਸਿਧਾਣੇ ਪਿੰਡ ਮੁੰਡੇ ਤੇ ਤਲਵਾਰ ਮਾਰ ਕੇ ਮਾਰਤਾ, ਉਹ ਵੀ ਨਸ਼ਾ ਰੋਕਦਾ ਸੀ। ਕਿਸ ਤਰੀਕੇ ਦੇ ਨਾਲ ਪਿੰਡ ਅੱਗੇ ਆਉਣਗੇ? ਅਸੀਂ ਉਹੀ ਪ੍ਰਸ਼ਾਸਨ ਦਾ ਇੱਕ ਵਿਸ਼ਵਾਸ ਵੇਖਦੇ ਹੋਏ 12 ਸਤੰਬਰ ਨੂੰ ਅਸੀਂ ਆਪਦੇ ਪਿੰਡ ਦੇ ਵਿੱਚ ਕਮੇਟੀ ਬਣਾਉਣੇ ਆ ਨਸ਼ੇ ਦੀ, ਜਿਹੜਾ ਕਿ ਬਕਾਇਦਾ ਉਸ ਟਾਈਮ ਤੇ ਜਿਹੜੇ ਐਸਐਸਪੀ ਸੀਗੇ ਦੀਪਕ ਹਲੋਰੀ ਜੀ, ਉਹਨਾਂ ਨੂੰ ਦੱਸਿਆ ਜਾਂਦਾ ਹੈਗਾ ਕਿ ਅਸੀਂ ਪਿੰਡ ਦੇ ਵਿੱਚ ਕਲੱਬ ਬਣਾ ਰਹੇ ਹਾਂ, ਕਿਰਪਾ ਕਰਕੇ ਤੁਸੀਂ ਵੀ ਪਹੁੰਚਣ ਦੀ ਕਿਰਪਾਲਤਾ ਕਰਿਓ। ਆਉਣਾ ਤਾਂ ਕੀ ਸੀ, ਸਾਡਾ ਆ ਕੇ ਸਾਥ ਕੀ ਦੇਣਾ ਸੀ, ਕੱਖ ਨਹੀਂ ਹੋਇਆ। ਪਰ ਉਸ ਤੋਂ ਬਾਅਦ ਜਿਹੜੀਆਂ ਚਿੱਟੇ ਦੀਆਂ ਵੀਡੀਓ ਭੇਜੀਆਂ, ਜਿਹੜੀਆਂ ਕਿ ਇੱਕ ਇੱਕ ਸਬੂਤ ਦਿੱਤੇ ਆਗੇ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਜਿਹੜੀ ਤੁਹਾਨੂੰ ਚੈਟ ਆ, ਇਹ ਐਸਐਸਪੀ ਦੀਪਕ ਹਲੋਰੀ ਦਾ ਨੰਬਰ ਦਿਖਾ ਰਿਹਾ। ਉਸ ਤੋਂ ਬਾਅਦ ਜਦੋਂ ਡਿਟੇਲ ਨਾ ਜਾਂਦੀ ਹੋਈ, ਅਸੀਂ ਪਿੰਡ ਦੇ ਵਿੱਚ ਪਹਿਰੇ ਲਾਉਣੇ ਆ, ਉਲਟਾ ਸਾਡੇ ਤੇ ਥਾਣਾ ਗੁਰੂ ਹਰਸਹਾਏ ਦੇ ਵਿੱਚ ਐਸਐਚਓ ਜਸਵਿੰਦਰ ਬਰਾੜ ਦੀ ਹਜ਼ੂਰੀ ਦੇ ਵਿੱਚ, ਜਿਹਨੂੰ ਸਭ ਕੁਝ ਡਿਟੇਲ ਦੇ ਵਿੱਚ ਦਿੱਤਾ ਸੀ, ਇਹ ਨਹੀਂ ਕਿ ਅਸੀਂ ਉਸ ਨੂੰ ਕੁਝ ਦਿੱਤਾ ਨਹੀਂ ਆ, ਸਭ ਕੁਝ ਦਿੱਤਾ ਸੀ। ਉਹ ਜਾਂਦਾ 2 ਦਸੰਬਰ ਨੂੰ ਸਾਡੇ ਤੇ ਇੱਕ ਪਰਚਾ ਦੇ ਜਾਂਦਾ, ਜਿਹੜਾ ਕਿ ਪਰਚੇ ਤੋਂ ਪਹਿਲਾਂ ਪਿੰਡ ਦਾ ਪੰਚਾਇਤਨਾਮਾ, ਜਿਹਦੇ ਵਿੱਚ ਨੰਬਰਦਾਰ ਦਰੁਸਤ ਕਰ ਰਿਹਾ, ਪੰਚਾਇਤ ਦੀ ਗ੍ਰਾਮ ਪੰਚਾਇਤ ਲਿਖ ਰਹੀ ਆ ਵੀ ਇਹ ਜਿਹੜਾ ਤੂੰ ਘਟਨਾਕ੍ਰਮ ਬਣਾ ਰਿਹਾ ਬਿਲਕੁਲ ਝੂਠਾ ਹੈਗਾ। ਉਸ ਤੋਂ ਬਾਅਦ ਚੌਂਕੀਦਾਰ ਦੀ ਰਿਪੋਰਟ ਲੱਗਦੀ ਆ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਨਸ਼ਾ ਚੱਲਦਾ, ਜੋ ਤੁਸੀਂ ਘਟਨਾਕ੍ਰਮ ਬਣਾ ਰਹੇ ਹੋ, ਪਿੰਡ ਦੀ ਜਵਾਨੀ ਬਰਬਾਦ ਹੋ ਰਹੀ ਆ, ਕਿਰਪਾ ਕਰਕੇ ਇਸ ਪਾਸੇ ਨਾ ਜਾਓ। ਪਰ ਨਹੀਂ, ਉਹਨਾਂ ਨੇ ਫਿਰ ਵੀ ਸਾਡੇ ਤੇ ਪਰਚਾ ਦਿੱਤਾ। ਹਾਲਾਂਕਿ ਉਹੀ ਜਸਵਿੰਦਰ ਬਰਾੜ SHO, ਜਿਹਨੇ ਸਾਨੂੰ ਸੱਦ ਕੇ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਪਿੰਡ ਦੇ ਵਿੱਚ ਨਸ਼ਾ ਰੋਕਣਾ, ਮੈਂ ਤੁਹਾਡਾ ਸਾਥ ਦੇਵਾਂਗਾ, ਉਹੀ ਸਾਡੇ ਪਿੰਡ ਜਾ ਕੇ ਕਹਿ ਰਿਹਾ ਕਿ ਤੁਸੀਂ ਪਹਿਰਾ ਬੰਦ ਕਰੋ। ਇਹ ਤਾਂ ਪ੍ਰਸ਼ਾਸਨ ਦੇ ਹਾਲਾਤ ਇੱਥੋਂ ਦੇ। ਨਸ਼ਾ ਇਕੱਲਾ ਮੇਰਾ ਪਿੰਡ ਨਹੀਂ, ਗੁਰੂ ਸਾਹਿਬ ਦੇ ਵਿੱਚ ਸ਼ਰੇਆਮ ਵਿਕ ਰਿਹਾ। ਜਦੋਂ ਕਮੇਟੀਆਂ ਬਣਦੀਆਂ, ਨਸ਼ੇ ਦੇ ਵੇਚਣ ਦੇ ਢੰਗ ਬਦਲੇ ਜਾਂਦੇ, ਜਿਹੜੇ SSP ਸਾਹਿਬ ਦੇ ਧਿਆਨ 'ਚ ਲਿਆਂਦੇ ਜਾਂਦੇ ਆ, ਪਰ ਕੱਖ ਨਹੀਂ ਹੋ ਰਿਹਾ।
ਮੌਜੂਦਾ SSP ਦੇ ਧਿਆਨ 'ਚ ਵੀ ਹੁਣ ਤੁਸੀਂ ਲਿਆਂਦਾ?
ਬਿਲਕੁਲ ਜੀ, ਸੋਮਿਆ ਮਿਸ਼ਰਾ ਜੀ ਨੂੰ ਦੋ ਵਾਰੀ ਜਾ ਕੇ ਮਿਲ ਕੇ ਆਏ ਆ। ਸਾਡੇ ਤੇ ਪਰਚਾ ਹੋਇਆ ਸੀ, ਅਸੀਂ ਉਹਦਾ ਵੀ ਕਹਿ ਕੇ ਆਏ ਆ। ਉਸ ਤੋਂ ਬਾਅਦ ਜਿਹੜਾ ਨਸ਼ੇ ਦਾ ਧੰਦਾ ਚੱਲਦਾ ਸੀ, ਅਸੀਂ ਉਹਦੇ ਬਾਰੇ ਵੀ ਜਾਣੂ ਕਰਵਾਇਆ, ਪਰ ਅੱਜ ਤੱਕ ਕੱਖ ਨਹੀਂ ਹੋਇਆ। ਤੇ ਉਮੀਦ ਵੀ ਮੈਨੂੰ ਲੱਗਦਾ ਵੀ।
ਪਿੰਡ 'ਚ ਕਿੰਨੇ ਕੁ ਬੰਦੇ ਤੁਹਾਡੇ ਅੱਜ ਵੀ ਚਿੱਟਾ ਵੇਚਦੇ ਆ ਸ਼ਰੇਆਮ?
ਸਾਡੇ ਪਿੰਡ ਦੇ ਵਿੱਚ ਚਿੱਟਾ ਵੇਚਣ ਵਾਲਾ ਇੱਕ ਹੀ ਪਰਿਵਾਰ, ਗਾਂਹ ਉਹਦੇ ਕਰਿੰਦੇ ਰੱਖੇ ਹੋਏ ਆ। ਠੀਕ ਆ, ਪੂਰਾ ਵੱਡੇ ਲੈਵਲ ਤੇ ਕੰਮ ਆ, ਕੋਈ ਇਹਦੇ ਚ ਨੀਗਾ ਕੋਈ।
ਆਸ-ਪਾਸ ਦੇ ਪਿੰਡਾਂ 'ਚ ਵਿਕਦਾ?
ਘੱਟ ਤੋਂ ਘੱਟ 20 ਪਿੰਡਾਂ ਦੇ ਵਿੱਚ ਇੱਕ ਬੰਦਾ ਮਾਰ ਕਰ ਰਿਹਾ।
ਅੱਛਾ, ਉਹ ਲੱਗਦਾ ਤੁਹਾਨੂੰ ਕਿ ਉਹ ਬੰਦੇ ਦੇ ਤਾਰਾਂ ਜਿਹੜੀਆਂ ਜੁੜੀਆਂ ਹੋਈਆਂ ਇੱਧਰ ਉੱਧਰ?
ਬਿਲਕੁਲ, ਇਸ ਤੋਂ ਤਾਂ ਇਹੀ ਸਾਬਤ ਹੁੰਦਾ ਨਾ ਵੀ ਚਾਰ SSP ਬਦਲ ਜਾਣ। ਠੀਕ ਆ, ਜਦੋਂ ਪਿਛਲੀ ਵਾਰੀ ਫਲੱਡ ਆਏ ਆ, ਚਾਰੇ MLA, ਮੰਤਰੀ ਹਰਭਜਨ ETO, DC ਦੇ ਆਫਿਸ ਦੇ ਵਿੱਚ ਬੈਠੇ ਆ। ਉੱਥੇ ਵੀ ਗੱਲ ਹੋਈ, ਸਾਡੇ MLA ਸਾਹਿਬ ਨੇ ਕਿਹਾ ਸੀਗਾ ਕਿ ਆਹ ਪਿੰਡ ਦੇ ਵਿੱਚ ਨਸ਼ਾ ਵਿਕਦਾ, ਇਹਨਾਂ ਤੇ ਕਾਰਵਾਈ ਕਰੋ। ਉੱਥੇ ਇੱਕ DSP ਫਤਿਹ ਬਰਾੜ ਸੀ, ਉਹਨੇ ਕਿਹਾ ਮੈਨੂੰ ਦੱਸੋ। ਮੈਂ ਉਸ ਦਿਨ ਵੀ ਦੱਸਿਆ, ਉਸ ਤੋਂ ਬਾਅਦ ਵੀ ਉਹਨਾਂ ਕੋਲੇ ਗਿਆ, ਉਹ ਕਹਿੰਦਾ ਮੈਂ ਕਾਰਵਾਈ ਕਰਕੇ ਦਿਖਾਊਂ, ਪਰ ਇੱਥੇ ਕਾਰਵਾਈ ਉਹ ਵੀ ਨਹੀਂ ਹੋਈ, ਉਹ ਵੀ ਇੱਥੋਂ ਬਦਲ ਕੇ ਚਲੇ ਗਏ। ਇੱਥੋਂ ਸਾਬਤ ਤਾਂ ਇਹੀ ਹੁੰਦਾ ਨਾ ਵੀ ਜੇ ਮੇਰੇ ਪਿੰਡ ਦੇ ਵਿੱਚ ਨਸ਼ਾ ਵਿਕਦਾ, 2013 ਤੋਂ ਵਿਕਦਾ, ਕੋਈ ਅੱਜ ਦਾ ਨਹੀਂ, ਇਹਦੇ ਪਿੱਛੇ ਹੈ ਕੌਣ? ਅਸੀਂ ਬੰਦਾ ਫੜਾਉਣੇ ਆ ਥਾਣੇ, ਬੰਦਾ ਫੜਾ ਕੇ ਥਾਣੇ ਚੋਂ ਬਾਹਰ ਹੁੰਨੇ, ਬੰਦਾ ਪਹਿਲਾਂ ਨਿਕਲ ਜਾਂਦਾ। ਜੇ ਕੱਲਾ ਗੁਰੂ ਸਾਹਿਬ ਨਹੀਂ, ਸਾਦਿਕ ਥਾਣੇ ਦੇ ਵਿੱਚ ਅਸੀਂ 80 ਗ੍ਰਾਮ ਚਿੱਟਾ ਫੜਾ ਕੇ ਆਂਦਾ, ਜਿਹਦੇ ਵਿੱਚ ਪ੍ਰੂਫ ਆ ਗਏ। ਠੀਕ ਆ, SHO ਨੇ ਥਾਣੇ ਦੇ ਵਿੱਚ ਬਹਿ ਕੇ ਵੇਚਤਾ। ਚਿੱਟਾ ਕਿੱਥੋਂ ਰੋਕਾਂਗੇ? ਕਿਸ ਦੇ ਘਰਾਂ 'ਚ ਰੋਕਣਾ ਤਾਂ ਬਹੁਤ ਮੁਸ਼ਕਲ ਆ, ਜੇ ਥਾਣਿਆਂ ਦੇ ਵਿੱਚ ਵਿਕੂਗਾ। ਠੀਕ ਆ, ਉਹਦਾ ਮੈਂ ਤੁਹਾਨੂੰ ਦਿੰਨਾ ਇੱਕ ਸਬੂਤ। ਆਹ ਦੇਖੋ, ਜਦੋਂ 18 ਅਕਤੂਬਰ ਨੂੰ, ਸਤੰਬਰ ਨੂੰ ਇਹ ਉੱਥੋਂ ਥਾਣੇ ਚੋਂ ਬੰਦਾ ਕੱਢ ਦਿੰਦੇ ਆ, ਅਸੀਂ ਜਾ ਕੇ SHO ਸੀ ਉੱਥੇ ਮੁਖਤਿਆਰ ਸਿੰਘ, ਉਹਨੂੰ ਮਿਲੇ। SHO ਦਾ ਕਿਹੜਾ ਚਿੱਟਾ ਕਦੋਂ ਫੜਾ ਕੇ ਗਏ ਹੋ? ਅਸੀਂ ਇਹਦੇ ਤੋਂ ਸਾਨੂੰ ਆਪ ਅਸੀਂ ਹੈਰਾਨ ਹੋ ਗਏ ਵੀ ਇਹ ਕੀ ਬਣ ਗਿਆ। ਅਸੀਂ ਜਾ ਕੇ ਸਾਦਿਕ ਵਾਲਾ ਜਿਹੜਾ ਚੌਂਕ ਸੀ ਉਹ ਬੰਦ ਕਰ ਦਿੱਤਾ। ਉੱਥੇ DSP Palwinder Sandhu ਰਾਤ ਨੂੰ 11 ਵਜੇ ਪਹੁੰਚਦੇ ਆ, ਸਾਨੂੰ ਲੋਲੀਪੌਪ ਦੇ ਕੇ ਗਏ ਕਿ ਜਿਹੜਾ ਬੰਦਾ ਛੱਡਿਆ, 80 ਗ੍ਰਾਮ ਚਿੱਟੇ ਵਾਲਾ ਛੱਡਿਆ, 751 ਚ ਬਾਹਰ ਕਰਕੇ ਛੱਡਿਆ। ਅਸੀਂ ਪਹਿਲੀ ਗੱਲ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ 751 ਦੀ ਜ਼ਮਾਨਤ ਕਿਹਨੇ ਦਿੱਤੀ? ਜੇ ਜ਼ਮਾਨਤ ਨਹੀਂ ਤਾਂ ਉਹਦੇ ਪੈਸੇ ਭਰੇ ਜਾਂਦੇ, ਕਿਹਨੇ ਭਰੇ? ਨਾ ਤਾਂ ਸਾਨੂੰ ਅਜੇ ਤੱਕ ਉਹ ਦਿੱਤਾ। 18 ਸਤੰਬਰ ਤੋਂ ਬੀਤ ਗਿਆ ਟਾਈਮ, ਅੱਜ ਲਗਭਗ 6-7 ਮਹੀਨੇ ਟੱਪ ਗਏ, ਉਸੇ ਲੋਲੀਪੌਪ ਚ ਆ ਗਏ। ਜਿਹੜਾ ਬੰਦਾ ਫੜਾਇਆ ਸੀ, ਛੱਡਿਆ ਸੀ, ਉਹਨੂੰ ਪੜਤਾਲਣਾ ਕੀ ਸੀ, ਉਹੀ ਪਿੰਡ ਜਾ ਕੇ ਫੇਰ ਵੇਚੀ ਜਾਂਦਾ।
ਉੱਚ ਅਧਿਕਾਰੀਆਂ ਤੱਕ ਤੁਸੀਂ ਗਏ, ਮੁੱਖ ਮੰਤਰੀ ਤੱਕ ਗਏ?
ਬਿਲਕੁਲ।
ਔਰ ਜਾਂ ਹਿਊਮਨ ਰਾਈਟਸ ਤੱਕ ਗਏ, ਕਿਤੇ ਨਾ ਕਿਤੇ ਪਹੁੰਚੇ ਤੁਸੀਂ? ਆਫ ਕੈਮਰਾ ਵੀ ਕੁਝ ਗੱਲਾਂ ਦੱਸੀਆਂ ਨੇ।
ਬਾਈ ਜੀ, ਸਭ ਤੋਂ ਪਹਿਲਾਂ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਸਾਡੇ ਤੇ ਪਰਚਾ ਦੇਊਗੀ ਸਰਕਾਰ, ਪ੍ਰਸ਼ਾਸਨ ਪਰਚਾ ਦੇਊਗਾ, ਅਸੀਂ ਸਭ ਤੋਂ ਪਹਿਲਾਂ ਮਾਨਯੋਗ ਭਗਵੰਤ ਮਾਨ ਸਿੰਘ ਮਾਨ ਨੂੰ ਚਿੱਠੀ ਪਾਈ, ਜਿਹੜੇ ਕਿ ਇੱਕ ਵਾਅਦਾ ਕਰਕੇ ਆਏ ਸੀ ਕਿ ਮੈਂ ਪੰਜਾਬ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਨਹੀਂ ਉੱਗਣ ਦੇਣਾ।
ਮੈਂ ਪੰਜਾਬ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਣੀ ਆ, ਜਵਾਨੀ ਨਹੀਂ ਬਰਬਾਦ ਹੋਣ ਦੇਣੀ। ਉਹਨਾਂ ਨੂੰ ਚਿੱਠੀ ਪਾਈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਡੀਜੀਪੀ ਨੂੰ ਚਿੱਠੀ ਪਾਈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਆਈਜੀ ਨੂੰ ਚਿੱਠੀ ਪਾਈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਚਿੱਠੀ ਪਾਈ, ਕੋਈ ਜਵਾਬ ਨਹੀਂ। ਡੀਆਈਜੀ ਨੂੰ ਪਾਈ, ਕੋਈ ਜਵਾਬ ਨਹੀਂ। ਮਨੁੱਖੀ ਅਧਿਕਾਰ ਚੇਅਰਮੈਨ ਨੂੰ ਚਿੱਠੀ ਪਾਈ, ਉਹਨਾਂ ਨੇ ਜਵਾਬ ਮੰਗਿਆ, ਉਸ ਤੋਂ ਬਾਅਦ ਕੁਝ ਨਹੀਂ ਦੱਸਿਆ। ਸਰ, ਇਹੀ ਕਹਿਣਾ ਚਾਹੁੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਆਪਾਂ ਇੱਕੋ ਵਾਅਦਾ ਕਰਕੇ ਆਏ ਸੀ, ਜਿਹਦੇ ਕਰਕੇ ਅਸੀਂ ਤੁਹਾਡੇ ਨਾਲ ਤੁਰੇ ਸੀ, ਅਸੀਂ ਵੋਟਾਂ ਤੁਹਾਨੂੰ ਪਾਈਆਂ ਸੀ ਕਿ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਕੁਝ ਕਰੋਗੇ। ਤੁਸੀਂ ਪ੍ਰੈਸ ਕਾਨਫਰੰਸਾਂ ਬਹੁਤ ਵੱਡੀਆਂ ਕਰ ਰਹੇ ਹੋ, ਤੁਹਾਡੇ ਪੁਲਿਸ ਅਧਿਕਾਰੀ ਬਹੁਤ ਵੱਡੇ ਲੈਵਲ ਤੇ ਕਰ ਰਹੇ ਆ, ਪਰ ਥੱਲੇ ਵਾਲੇ ਹਾਲਾਤ ਆ ਬਣੇ ਪਏ ਆ। ਤੁਹਾਡੇ ਪੁਲਿਸ ਅਧਿਕਾਰੀ ਪਿੰਡਾਂ ਦੇ ਵਿੱਚ ਪਰਚੇ ਦੇ ਰਹੇ ਆ। ਹੁਣ ਤੁਸੀਂ ਫੇਰ ਕਾਨਫਰੰਸ ਕਰਤੀ ਕਿ ਪਿੰਡਾਂ ਦੇ ਲੋਕ ਸਮਰਥਨ ਦੇਣ, ਸਾਥ ਦੇਣ। ਕੀ ਸਾਥ ਦੇਣਗੇ? ਕੀ ਅਸੀਂ ਸਾਥ ਦੇਵਾਂਗੇ? ਦੋ ਪਰਚੇ ਕਰਾ ਲਏ, ਸਾਡੇ ਦਾ ਫਿਊਚਰ ਖਰਾਬ ਕਰਕੇ ਧਰਤਾ ਨਾ।
ਪਰਚੇ ਕਾਦੇ ਹੋਏ ਸੀ ਤੁਹਾਡੇ ਤੇ ਇਹ?
ਪਰਚੇ ਜਸਵਿੰਦਰ ਬਰਾੜ ਨੇ ਜਦੋਂ ਅਸੀਂ ਬੰਦਾ ਫੜਾਇਆ, ਇਹਨਾਂ ਨੇ ਇੱਕ ਝੂਠੀ ਕਹਾਣੀ ਕਰਤੀ ਕਿ ਪਿੰਡ ਦੇ ਵਿੱਚ ਲੜਾਈ ਹੋਈ ਆ, ਜਿਹੜਾ ਕਿ ਸਾਰਾ ਪਿੰਡ ਗੁਰਦੁਆਰਾ ਸਾਹਿਬ ਚੜ੍ਹਨ ਨੂੰ ਤਿਆਰ ਆ। ਸਾਰਾ ਪਿੰਡ ਬਿਆਨ ਦੇ ਗਿਆ ਵੀ ਇਹ ਤਾਂ ਪਿੰਡ 'ਚ ਕੰਮ ਹੋਇਆ ਹੀ ਨਹੀਂ, ਪਤਾ ਨਹੀਂ ਕਿਹੜੀ ਲੜਾਈ ਕਿੱਥੇ ਬਣਾਤੀ। ਜਿਹੜਾ ਦੂਜਾ ਪਰਚਾ, ਜਦੋਂ ਇਹਨੂੰ ਕਿਹਾ ਗਿਆ ਵੀ ਤੂੰ ਆਹ ਕੀ ਕੀਤਾ, ਠੀਕ ਹੈ, ਇਹਨੂੰ ਬਖਲਾਹਟ ਦੇ ਵਿੱਚ ਆਏ ਨੇ, ਇਹਨੇ ਕੀ ਕੀਤਾ, ਕਿਸੇ ਦੀ ਜ਼ਮੀਨ ਦਾ ਰੌਲਾ ਚੱਲ ਰਿਹਾ, ਕੋਰਟ ਕੇਸ ਚੱਲ ਰਿਹਾ, ਉਹਦੇ ਵਿੱਚ ਫੇਰ ਨਾਮ ਦਰਜ ਕਰਤਾ।
ਅੱਛਾ ਬਾਈ ਜੀ, ਇਹ ਸੁਣਨ ਚ ਆਉਂਦਾ ਕਹਿੰਦੇ ਫਿਰੋਜ਼ਪੁਰ 'ਚ 10 10 12 12 ਸਾਲ ਦੇ ਜਵਾਕ ਵੀ ਹੁਣ ਤਾਂ ਚਿੱਟਾ ਲਾਉਣ ਲੱਗ ਪਏ।
ਬਾਈ ਜੀ, ਕਿਹੜੇ 10 12 ਸਾਲ ਦੇ? ਚਲੋ ਸਾਡੇ ਨਾਲ, ਹਾਲਾਤ ਦਿਖਾਉਣੇ ਆ। ਪਰਸੋਂ ਦੀ ਵੀਡੀਓ, ਉਹ ਸਾਰਾ 12 13 ਸਾਲ ਦਾ ਜਵਾਕ ਆ।
12 12 ਸਾਲ ਦੇ ਲਈ?
12 12 ਸਾਲ ਦਾ ਜਵਾਕ ਆ, ਜਿਹੜਾ ਕਿ ਨਸ਼ੇ ਦੇ ਵਿੱਚ ਡੁੱਬ ਗਏ ਆ।
ਟੀਕੇ ਲਾਉਂਦੇ?
ਟੀਕੇ ਲਾਉਂਦੇ ਆ।
ਸ਼ਰੇਆਮ ਹੀ ਲਾਈ ਜਾਂਦੇ।
ਸ਼ਰੇਆਮ ਲਾਉਂਦੇ ਆ, ਸ਼ਰੇਆਮ ਲਾਉਂਦੇ ਆ, ਟੀਕੇ ਲਾਉਂਦੇ ਆ, ਲੁੱਟਾਂ ਖੋਹਾਂ ਸ਼ਰੇਆਮ ਚੱਲ ਪਈਆਂ ਬਾਈ ਜੀ। ਪਿਛਲੇ ਦਿਨਾਂ ਵਿੱਚ ਮੈਂ ਵੀਡੀਓ ਭੇਜੀ ਆ, ਇੱਕ ਬੰਦਾ ਝੋਨਾ ਲਾ ਕੇ ਜਾ ਰਿਹਾ ਆਪਦੇ ਘਰ ਨੂੰ, ਗਰੀਬ ਬੰਦਾ, ਤੇ ਜਿਹੜਾ ਲਟੇਰਿਆਂ ਨੇ ਉਹਦੇ ਬਾਂਹ ਤੇ ਕਾਪਾ ਮਾਰਿਆ। ਉਹਦੀ ਸੀਸੀਟੀਵੀ ਫੋਟੋਆਂ ਵੀ ਲਿਆਤੀਆਂ, ਬੰਦੇ ਪਛਾਣ ਤੇ, ਪਰ ਅਜੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਹੋਈਗੀ। ਇਹ ਪੰਜਾਬ ਜਾ ਕਿਹੜੇ ਪਾਸੇ ਨੂੰ ਰਿਹਾ?
ਕੀ ਮੰਗ ਆ ਹੁਣ ਲਾਸਟ ਮੁੱਖ ਮੰਤਰੀ ਤੋਂ?
ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਆ, ਮੁੱਖ ਮੰਤਰੀ ਸਾਹਿਬ, ਤੁਸੀਂ ਬੜਾ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਡੇ ਹਰ ਇੱਕ ਬੋਲ ਨੂੰ ਪੁਗਾਉਂਦੇ ਹੋਏ ਅਸੀਂ ਤੁਹਾਡੇ ਮਗਰ ਖੜੇ ਸੀ। ਤੁਸੀਂ ਸਾਨੂੰ ਭਮੱਕੜ ਦੱਸਦੇ ਸੀ, ਪਰ ਸਾਡੇ ਤੇ ਪਰਚੇ ਹੋ ਗਏ ਆ। ਪਰਚੇ ਵੀ ਕੋਈ ਚੱਕਰ ਨਹੀਂ, ਮਰਦਾਂ ਤੇ ਝੱਲ ਲਾਂਗੇ, ਪਰ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆ ਪਿੰਡਾਂ ਦੇ ਵਿੱਚੋਂ ਜਿਹੜਾ ਨਸ਼ਾ ਵਿਕ ਰਿਹਾ, ਇਹਦੇ ਤੇ ਕਾਰਵਾਈ ਕਰ ਦਿਓ। ਤੁਹਾਡਾ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਇਹ ਸਾਫ਼ ਆ ਕਿ ਪ੍ਰਸ਼ਾਸਨ ਬਿਲਕੁਲ ਗੂੜ੍ਹੀ ਨੀਂਦ ਸੁੱਤਾ ਹੋਇਆ ਨਜ਼ਰ ਆ ਰਿਹਾ।
ਤਾਂ ਬਿਲਕੁਲ ਕਥਿਤ ਤੌਰ ਤੇ ਦੋਸ਼ ਜਿਹੜੇ ਨੇ ਉਹ ਲਗਾਤਾਰ ਲੱਗ ਰਹੇ ਨੇ ਕਿ ਨਸ਼ਾ ਸ਼ਰੇਆਮ ਵਿਕਦਾ, ਚਿੱਟਾ ਸ਼ਰੇਆਮ ਵਿਕਦਾ। ਗੁਰਕੀਰਤ ਨਾਮ ਦਾ ਇਹ ਵਿਅਕਤੀ ਜੋ ਕਿ ਕਾਹਨ ਸਿੰਘ ਵਾਲਾ ਗੁਰੂ ਹਰਸਹਾਏ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਕਮੇਟੀ ਬਣਾਈ ਪਿੰਡ ਦੇ ਵਿੱਚ ਨਸ਼ਾ ਰੋਕਣ ਦੇ ਲਈ, ਲੇਕਿਨ ਉਸ ਤੋਂ ਬਾਅਦ ਕੀ ਹੋਇਆ? ਉਲਟੇ ਲੜਾਈ ਝਗੜੇ ਦੇ ਪਰਚੇ ਇਹਨਾਂ ਦੇ ਉੱਪਰ ਹੀ ਕਰ ਦਿੱਤੇ ਗਏ, ਜਾਣੀ ਕਿ ਉਹਨਾਂ ਦਾ ਦਬਦਬਾ ਵੱਧ, ਜਿਹੜੇ ਵੇਚਦੇ ਨੇ, ਕਰਦੇ ਨੇ ਔਰ ਜਿਹੜੇ ਰੋਕਦੇ ਨੇ ਉਹਨਾਂ ਦੇ ਉੱਪਰ ਹੀ ਉਲਟੀਆਂ ਜਿਹੜੀਆਂ ਕਾਰਵਾਈਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤਾਂ ਮੁੱਖ ਮੰਤਰੀ ਨੂੰ ਅਪੀਲ ਕੀਤੀ, ਹਾਲਾਂਕਿ ਉਹਨਾਂ ਦੀ ਹੀ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਨਾਲ ਹੀ ਜੁੜੇ ਹੋਏ ਨੇ ਤੇ ਉਹਨਾਂ ਦੇ ਕਹਿਣ ਮੁਤਾਬਕ ਹੀ ਪਿੰਡਾਂ 'ਚ ਕਮੇਟੀਆਂ ਬਣਾ ਕੇ ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਇਹਨਾਂ ਦੇ ਕਹਿਣ ਮੁਤਾਬਕ ਕਈ ਐਸਐਸਪੀ ਫਿਰੋਜ਼ਪੁਰ ਦੇ ਬਦਲ ਗਏ, ਲੇਕਿਨ ਹਜੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਬਹੁਤ ਸਾਰੇ ਜਿਹੜੇ WhatsApp message ਵੀ ਉਹਨਾਂ ਨੂੰ ਕਰ ਦਿੱਤੇ, ਲੇਕਿਨ ਕੋਈ ਵੀ ਗੱਲਬਾਤ ਇਹਨਾਂ ਦੀ ਨਹੀਂ ਸੁਣੀ ਗਈ ਔਰ ਉਲਟੇ ਇਹਨਾਂ ਦੇ ਉੱਪਰ ਪਰਚੇ ਕਰ ਦਿੱਤੇ ਗਏ। ਮੁੱਖ ਮੰਤਰੀ ਤੋਂ ਅਪੀਲ ਕੀਤੀ ਇਹਨਾਂ ਨੇ ਕਿ ਪੁਰਾਣੇ ਭਮੱਕੜ ਤਾਂ ਹੈਗੇ ਆ, ਪਰਚਿਆਂ ਦੀ ਤਾਂ ਸਾਨੂੰ ਕੋਈ ਪਰਵਾਹ ਨਹੀਂ, ਲੇਕਿਨ ਹੱਥ ਜੋੜ ਕੇ ਬੇਨਤੀ ਆ ਕਿ ਪੰਜਾਬ ਚੋਂ, ਫਿਰੋਜ਼ਪੁਰ ਚੋਂ ਚਿੱਟਾ ਜ਼ਰੂਰ ਖਤਮ ਕਰ ਦਿਓ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।